ਜੀ।
ਤੇ ਜਦੋਂ ਮੈਂ ਵਾਲ ਕਟਾਏ, ਮੈਨੂੰ ਪਤਾ ਸੀ ਕਿ ਇਹ ਕੰਮ ਮੈਂ ਕਰ ਨਹੀਂ ਸਕਦਾ, ਜੇ ਕਰੂੰਗਾ ਤਾਂ ਬਹੁਤ ਮੁਸ਼ਕਿਲ ਹੈ, ਕਿਉਂਕਿ ਮੈਂ ਗ੍ਰੰਥੀ ਦਾ ਮੁੰਡਾ, ਮੈਂ ਵਾਲ ਕਿਸ ਤਰ੍ਹਾਂ ਕਟਾਵਾਂਗਾ।
ਜੀ।
ਹੋਇਆ ਉਹਨਾਂ ਨੇ ਕੀ ਕੀਤਾ ਕਿ ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹ ਆਏ, ਮੈਂ ਦੇਖ ਕੇ ਡਰ ਗਿਆ। ਮੇਰੇ ਬਾਪੂ ਜੀ ਖੜੇ, ਨਾਲ ਉਹਨਾਂ ਦਾ ਦੋਸਤ ਅਰਜਨ ਸਿੰਘ। ਇਹ ਕੀ ਕੀਤਾ? ਮੈਂ ਕਿਹਾ ਬਾਪੂ ਜੀ ਗਲਤੀ ਹੋ ਗਈ। ਥਾੜ ਥੱਪੜ ਮਾਰਿਆ। ਹੁਣ ਯੂਨੀਵਰਸਿਟੀ 'ਚ ਖੜਾ, ਲੋਕ ਵੀ ਖੜੇ ਨੇ।
ਸਾਰੇ ਯਾਰ ਦੋਸਤ ਖੜੇ।
ਨਹੀਂ, ਯਾਰ ਦੋਸਤ ਨਹੀਂ, ਆਪਣੇ ਉਹ ਸਟਾਫ ਜਿਹੜਾ ਵਾਈਸ ਚਾਂਸਲਰ ਦਾ ਸਾਰਾ ਬਾਹਰ ਆ ਗਿਆ। ਤੇ ਫਿਰ ਉਹਨਾਂ ਨੇ ਕਿਹਾ ਇਹ ਕੀ ਕੀਤਾ? ਮੈਂ ਕਿਹਾ ਗਲਤੀ ਹੋ ਗਈ। ਫਿਰ ਥੱਪੜ ਮਾਰਿਆ ਉਹਨਾਂ ਨੇ। ਕਹਿੰਦੇ ਗਲਤੀ ਸੁਧਾਰ ਸਕਦਾ? ਮੈਂ ਕਿਹਾ ਬਾਪੂ ਜੀ ਮੇਰੀ ਇੱਕ ਤਮੰਨਾ ਹੈ, ਮੈਂ ਜਾਣਾ ਚਾਹੁੰਦਾ ਬੰਬੇ, ਐਕਟਰ ਬਣਨਾ ਚਾਹੁੰਦਾ, ਮੈਨੂੰ ਸਾਲ ਦੋ ਦੇ ਦਿਓ, ਜੇ ਤਾਂ ਮੈਂ ਬਣ ਗਿਆ ਫਿਰ ਤਾਂ ਅਲੱਗ ਗੱਲ ਹੈ, ਵਰਨਾ ਆ ਕੇ ਮੈਂ ਅੰਮ੍ਰਿਤ ਛਕ ਕੇ ਗਲਤੀ ਭੁੱਲ ਬਖਸ਼ਾ ਲਾਂਗਾ। ਕਹਿੰਦੇ ਤੂੰ ਮੰਨਦਾ ਨਹੀਂ। ਫਿਰ ਇੱਕ ਥੱਪੜ ਮਾਰਿਆ। ਮੈਂ ਕਿਹਾ ਹੁਣ ਇਹ ਕਾਹਦਾ? ਕਹਿੰਦੇ ਤੂੰ ਜ਼ਿੱਦ ਫੜੀ ਬੈਠਾ, ਮਰਜ਼ੀ ਤੇਰੀ। ਫਿਰ ਗਏ, ਦੋ ਕਦਮ ਤੋਂ ਬਾਅਦ ਫਿਰ ਆ ਗਏ।
ਫੇਰ ਮਾਰਿਆ?
ਨਹੀਂ, ਫੇਰ ਆ ਗਏ, ਮੈਨੂੰ ਕਹਿੰਦੇ ਇੱਧਰ ਆ, ਤੇ ਕਹਿੰਦੇ ਤੂੰ ਪਿੰਡ ਨਾ ਵੜੀਂ। ਹੁਣ ਮੈਂ ਇਹ ਫਜ਼ੂਲ ਹੈ ਨਾ ਪੁੱਛਣਾ ਕਿਉਂ।
ਹੂੰ।
ਉਹ ਕਹਿਣਗੇ ਮੈਂ ਗੁਰਦੁਆਰੇ ਦਾ ਗ੍ਰੰਥੀ ਹਾਂ, ਮੈਂ ਲੋਕਾਂ ਨੂੰ ਕਹਿਣਾ ਸਿੰਘ ਸਜੋ, ਤੇ ਲੋਕ ਕਹਿਣਗੇ ਤੇਰਾ ਮੁੰਡਾ, ਤੇਰਾ ਮੁੰਡਾ ਤਾਂ ਬਾਲ ਕਟਾਈ ਫਿਰਦਾ।
ਤੇਰਾ ਮੁੰਡਾ ਵਾਲ ਕਟਾਈ ਫਿਰਦਾ।
ਕਹਿੰਦਾ ਮੈਂ ਤਾਂ ਕਰ ਨਹੀਂ ਸਕਦਾ ਨਾ, ਤੂੰ ਚਾਹੇ ਜੋ ਮਰਜ਼ੀ ਕੁਤਾਹੀ ਕਰੇ, ਮੈਂ ਨਹੀਂ ਕਰ ਸਕਦਾ।
ਹੂੰ। ਹਾਂ, ਬਜ਼ੁਰਗ ਬੜੇ ਨਾਲ ਵੀ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ।
ਹਾਂ, ਤੇ ਉਹ ਕਹਿੰਦਾ ਉੱਤੋਂ ਤੇਰੀਆਂ ਸੱਤ ਭੈਣਾਂ ਨੇ, ਇਹ ਪਿੰਡ ਵਾਲਿਆਂ ਨੇ ਮੈਨੂੰ ਕੱਢਤਾ ਇਸ ਗੱਲ ਤੇ ਹੀ, ਮੈਂ ਸੱਤ ਭੈਣਾਂ ਤੇਰੀਆਂ ਕਿੱਥੇ ਲੈ ਕੇ ਜਾਊਂ? ਮੈਂ ਫਿਰ ਚੌਦਾਂ ਸਾਲ ਘਰ ਹੀ ਨਹੀਂ ਵੜਿਆ।